ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਹਿਸ਼ਾੜਪੁਰ सदर थाना ਦੇ ਵਿੱਚ ਦੀ ਇਹ ਵੀ ਕੋਰਿੰਗੇ ਬੈਕ ਸਾਈਡ ਦੇ ਘਰ ਹੈਗਾ ਆ ਆਪਣੇ ਰਮਨਦੀਪ ਕੌਰ ਪਤਨੀ ਹਰਜਿੰਦਰ ਸਿੰਘ ਇਹਨਾਂ ਦੇ ਘਰੇ 23 ਤਰੀਕ ਨੂੰ ਮਾਰਨਿੰਗ ਇਹਨਾਂ ਦੀ 신고 ਤਲਾ ਹੈ ਕਿ ਘਰੇ ਚੋਰੀ ਹੋ ਗਈ ਹੈ ਔਰ ਇਹਨਾਂ ਦਾ ਕਾਫੀ ਲਾਸ ਹੋਇਆ ਸੀਗਾ ਔਰ ਇਮੀਡੀਏਟਲੀ ਉਧਰ ਤੇ ਕਾਰਵਾਈ ਕਰਦੇ ਹੋਏ ਸਾਡੇ ਡੀਐਸਪੀ ਸਾਹਿਬ ਐਸਐਸਓ सदर ਸੜੀਆਂ ਹੋਰ ਟੀਮਾਂ ਉੱਥੇ ਪਹੁੰਚੀਆਂ ਔਰ ਕਾਦਾ ਸਾਰਾ ਮੌਜਨਾ ਕਰਨ ਤੋਂ ਬਾਅਦ ਅਸੀਂ ਐਫਆਈਆਰ ਦਰਜ ਕੀਤੀ 178 ਨੰਬਰ ਐਫਆਈਆਰ ਦਰਜ ਕੀਤੀ ਔਰ ਉਹਦੇ ਵਿੱਚ ਇਮੀਡੀਏਟਲੀ ਸਾਡੇ ਕੋਲ ਇਨਫੋਰਮੇਸ਼ਨ ਆਈ ਸਿਟੀਨ ਵੱਲੋਂ ਵੀ ਇੱਕ ਬੰਦਾ ਛੱਕੀ ਹਾਲਤ ਵਿੱਚ ਸੁਨਿਆਰੇ ਬਾਜ਼ਾਰ ਦੇ ਵਿੱਚ ਘੁੰਮ ਰਿਹਾ ਹੈਗਾ ਜਿਹੜੇ ਆਪਣਾ 골ਡ ਦੇ ਜਿੰਦੀ ਟਾਈਟ ਪਾਇਆ ਔਰ ਇਮੀਡੀਏਟਲੀ ਸਾਡੀਆਂ ਟੀਮਾਂ ਮੂਵ ਹੋਈਆਂ ਔਰ ਉਹਨੂੰ ਕੇਸ ਕੀਤਾ ਉਹਦਾ ਘਰ ਸ਼ਾਮ ਤੱਕ ਦੁਪਹਿਰ ਬਾਅਦ ਤੱਕ ਕ੍ਰੇਸ ਕੀਤਾ ਕ੍ਰੇਸ ਕਰਨ ਤੋਂ ਬਾਅਦ ਔਰ ਉਹਨੂੰ ਰੌਂਗ ਅਪ ਕੀਤਾ ਰੌਂਗ ਅਪ ਕਰਕੇ ਆਲਮੋਸਟ 100% ਜਿਹੜੀ ਚੋਰੀ ਹੋਈ ਸੀਗੀ 3 25 ਟੋਲੇ ਦੇ ਕਰੀਬ ਸਿਗਾ ਇਹ ਟੁਕੜਾ 골ਡ ਦਾ ਉਹ 100% ਜਿਹੜੀ ਕਵਰੀ ਹੋ ਗਈ ਹੈ ਔਰ ਮੈਂ ਇਹ ਵੀ ਉਹਨਾਂ ਜਿਨ੍ਹਾਂ ਨੇ ਕੋਸ਼ਿਸ਼ੀ ਹਰਪ ਕੀਤੀ ਹੈ ਉਹਨਾਂ ਦਾ ਵੀ ਧੰਨਵਾਦ ਕਰਨਾ ਔਰ ਨਾਲ ਦੀ ਨਾਲ ਡੀਐਸਪੀ ਸਿਟੀ ਐਸਐਚਓ सदर ਔਰ ਸਾਡੀਆਂ ਪੀਸੀਆ ਦੀਆਂ ਟੀਮਾਂ ਉਹਨਾਂ ਦੀ ਖਿਚ ਲਗਾ ਕਰਨਾ ਔਰ ਬੇਨਤੀ ਵੀ ਕਰਨਾ ਕਿ ਕੋਈ ਵੀ ਕੋਈ ਉਹ ਜਿਹੇ ਮੈਸੇਜ ਤੁਹਾਡੇ ਕੋਲ ਕੋਈ ਆਉਂਦਾ ਸ਼ੱਕੀ ਬੰਦਾ ਇਮੀਡੀਏਟਲੀ ਉਸ ਨੂੰ ਇਨਫੋਰਮੇਸ਼ਨ ਦੇਵੋ ਤਾਂ ਕਿ ਜਿਹੜਾ ਬੰਦੇ ਦਾ ਨੁਕਸਾਨ ਹੋਇਆ ਉਹਨੂੰ ਜਲਦੀ ਜਲਦੀ ਪਰਵਾਈ ਕੀਤੀ ਜਾਵੇ ਸਰ ਜਿਹੜਾ ਮਿਸ਼ਨ ਪੜਿਆ ਉੱਤੇ ਕੋਈ ਮੁਕਦਮਾ ਪਹਿਲਾਂ ਤੋਂ ਕੋਈ ਚੱਲ ਰਿਹਾ ਇੱਕ ਮੁਕਦਮਾ ਹੈਗਾ ਉਹਦੇ ਤੇ ਦਰਜ ਔਰ ਉਹਦੀ ਹੁਣ ਰਿਕਵਰੀ ਹੋ ਗਈ ਹੈ ਜੁਡੀਸ਼ੀਅਲ ਚਲਾ ਗਿਆ ਉਹ ਨਹੀਂ ਚੋਰੀ ਦਾ ਹੀ ਹੈ ਕਿ ਹੋਰ ਚੀਜ਼ ਦਾ ਕਿਸੇ ਆ ਆਪਣੇ ਐਂਡੀ ਦਾ ਚੋਰੀ ਚੋਰੀ ਦੀ ਚੋਰੀ ਰਹੀ ਹੈ ਇਹ ਇਕੱਲਾ ਹੀ ਇਹ ਨਾਲ ਵੀ ਕੋਈ ਨਹੀਂ ਇਕੱਲਾ ਹੀ ਸੀਗਾ ਜੀ ਪਹਿਲਾਂ ਹੁਣ ਤੱਕ ਵੀ ਇਨਵੈਸਟੀਗੇਸ਼ਨ ਚ ਇਕੱਲਾ ਹੀ ਕਰ ਇੰਟਰ ਕੀਤਾ ਸੀਗਾ ਔਰ ਜੋ ਸਰਕਮਸਟੈਂਸਸ ਸੀ ਸਾਡੇ ਨੂੰ ਮੁਢਲੀ ਤੌਰ ਤੇ ਇਨਵੈਸਟੀਗੇਸ਼ਨ ਚ ਆਇਆ ਸੀ ਸਾਹਮਣੇ ਈ ਲੱਗਦਾ ਸੀਗਾ ਵੀ ਬਿਲਕੁਲ ਕੋਈ ਗੈਂਗ ਨਾ ਗੈਂਗ ਦਾ ਨਹੀਂ 파ਟ ਸੀਗਾ ਕੱਲਾ ਬੰਦਾ ਹੀ ਇਹ ਜੋ ਵੀ ਕਰ ਕੋਈ ਸੀਸੀਟੀਵੀ ਸਾਹਮਣੇ ਵੀ ਇੰਜਿਤ ਕਰਕੇ ਇਹ ਹਾਜੀ ਹੈ ਕਿਤੇ ਇਹਨੇ ਗਿਆ ਸੀ ਇਹ ਆਪਣਾ ਸੇਲ ਕਰ ਲਿਆ ਸਮਾਨ ਜਿਹੜਾ ਕੁਝ ਸਮਾਨ ਉੱਥੇ ਹੀ ਸਾਨੂੰ ਲੀਡ ਮਿਲੀ ਅੱਗੇ ਉਸ ਲੀਡ ਤੋਂ ਹੀ ਅੱਗੇ ਅਸੀਂ ਵਰਕ ਕਰਦੇ ਹੋਏ ਇਹਦੇ ਤੱਕ ਪਹੁੰਚੇ ਸਾਰਾ ਹੀ ਸੋਨਾ ਰਿਕਵਰ ਕਰ ਲਿਆ ਜਿਹੜਾ 25 ਕੋਈ ਨਹੀਂ ਹੈ ਜਿੰਨਾ ਕੁਝ ਕੈਸ਼ ਸੀਗਾ ਕੁਝ 골ਡ ਸਾਰਾ ਹੀ ਨਹੀਂ ਕਰ ਨਹੀਂ ਇਹਦੇ ਪਾਲਸੀ ਜਾਂ ਸੁਨਾਰੇ ਕੋ ਕੋਈ ਤਾਂ ਨਹੀਂ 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 ਹਲੇ ਗਿਆ ਸੀ ਉੱਥੇ ਹੀ ਸਾਨੂੰ ਇਨਫੋਰਮੇਸ਼ਨ ਆਈ ਠੀਕ ਠੀਕ ਹੈ